ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕਮਲ ਬਾਜਵਾ ਪੇਸ਼ ਹਾਂ ਇੱਕ ਕਵਿਤਾ ਲੈ ਕੇ। ਸਮੇਂ ਦੀ ਨਜ਼ਾਕਤ ਨੂੰ ਪਛਾਣਦਾ ਹੋਇਆ ਇਹ ਕਵਿਤਾ ਲਿਖੀ ਗਈ ਹੈ। ਕਵਿਤਾ ਦਾ ਨਾਮ ਹੈ ਲੱਗਦਾ ਜੰਗ ਆਜ਼ਾਦੀ ਵਾਲੀ। ਦੁਬਾਰਾ ਸੁਣਿਓ, ਲੱਗਦਾ ਜੰਗ ਆਜ਼ਾਦੀ ਵਾਲੀ। ਲਿਖੀ ਵੀ ਆਪ ਹੈ ਤੇ ਆਪਣੇ ਹੀ ਬੋਲਾਂ ਰਾਹੀਂ ਪੇਸ਼ ਕਰ ਰਿਹਾ। ਇਸ ਹਕੂਮਤ ਨਾਲੋਂ ਤਾਂ ਅਸੀਂ ਗੁਲਾਮ ਹੀ ਚੰਗੇ ਸੀ, ਜੇ ਨਾ ਜ਼ਾਲਮ ਸਬਰ ਪਰਖਦਾ ਅਸੀਂ ਕਿਉਂ ਲੈਣੇ ਪੰਗੇ ਸੀ। ਉਹਨਾਂ ਨੂੰ ਅੱਤਵਾਦੀ ਦੱਸਦੇ ਜਿਨ੍ਹਾਂ ਨੇ ਜ਼ਾਲਮ ਟੰਗੇ ਸੀ, ਉਹਨਾਂ ਹੀ ਇਹ ਰਾਜ ਬਖਸ਼ਿਆ ਇਹ ਤਾਂ ਸਾਰੇ ਨੰਗੇ ਸੀ। ਲੱਗਦਾ ਇਨਕਲਾਬੀ ਪੌੜੀ ਫਿਰ ਤੋਂ ਚੜ੍ਹਨੀ ਪੈਣੀ ਹੈ, ਲੱਗਦਾ ਜੰਗ ਆਜ਼ਾਦੀ ਵਾਲੀ ਫਿਰ ਤੋਂ ਲੜਨੀ ਪੈਣੀ ਹੈ, ਲੱਗਦਾ ਜੰਗ ਆਜ਼ਾਦੀ ਵਾਲੀ ਫਿਰ ਤੋਂ ਲੜਨੀ ਪੈਣੀ ਹੈ। ਜਿਨ੍ਹਾਂ ਲਈ ਪੰਜਵੇਂ ਗੁਰੂ ਤਵੀ 'ਤੇ ਅੱਗ ਨੂੰ ਸੇਕਿਆ ਸੀ, ਤੇਰਾ ਭਾਣਾ ਮਿੱਠਾ ਲਾਗੇ ਇਹ ਵੀ ਕਰਕੇ ਵੇਖਿਆ ਸੀ। ਜਿਨ੍ਹਾਂ ਲਈ ਗੁਰੂ ਤੇਗ ਬਹਾਦਰ ਸੀਸ ਕਟਾਇਆ ਦਿੱਲੀ ਸੀ, ਉਹ ਵੀ ਅੱਜ ਕੱਲ੍ਹ ਠੰਡੇ ਹੋ ਗਏ ਨੱਪ ਕੇ ਰਾਜ ਦੀ ਕਿੱਲੀ ਜੀ। ਲੱਗਦਾ ਯਾਦ ਕੁਰਬਾਨੀ ਉਹਨਾਂ ਦੀ ਫਿਰ ਤੋਂ ਕਰਨੀ ਪੈਣੀ ਹੈ, ਲੱਗਦਾ ਜੰਗ ਆਜ਼ਾਦੀ ਵਾਲੀ ਫਿਰ ਤੋਂ ਲੜਨੀ ਪੈਣੀ ਹੈ, ਲੱਗਦਾ ਜੰਗ ਆਜ਼ਾਦੀ ਵਾਲੀ ਫਿਰ ਤੋਂ ਲੜਨੀ ਪੈਣੀ ਹੈ। ਧਰਮਾਂ ਵਾਲੇ ਠੇਕੇਦਾਰਾਂ ਮੰਦਰ ਮਸਜਿਦ ਦੱਬ ਲਏ ਨੇ, ਆਸਥਾ ਨਾਲ ਖਿਲਵਾੜ ਪਏ ਕਰਦੇ ਲੋਹੇ ਦੇ ਚਨੇ ਚੱਬਦੇ ਨੇ। ਸੜਕਾਂ ਉੱਤੇ ਕਿਸਾਨੀ ਬਹਿ ਗਈ, ਗੁੰਡੇ ਰਾਜ ਅੱਜ ਕਰਦੇ ਨੇ, ਦਿਨ ਰਾਤ ਸਾਨੂੰ ਲੁੱਟੀ ਜਾਂਦੇ ਰੱਬ ਤੋਂ ਕਿੱਥੋਂ ਡਰਦੇ ਨੇ। ਇਹਨਾਂ ਤੋਂ ਛੁਟਕਾਰਾ ਮਿਲ ਜੇ ਸਕੀਮ ਕੋਈ ਘੜਨੀ ਪੈਣੀ ਹੈ, ਲੱਗਦਾ ਜੰਗ ਆਜ਼ਾਦੀ ਵਾਲੀ ਫਿਰ ਤੋਂ ਲੜਨੀ ਪੈਣੀ ਹੈ, ਲੱਗਦਾ ਜੰਗ ਆਜ਼ਾਦੀ ਵਾਲੀ ਫਿਰ ਤੋਂ ਲੜਨੀ ਪੈਣੀ। ਦਿਨੋਂ ਦਿਨ ਹੀ ਗੰਦਲੇ ਹੋ ਗਏ ਪਾਣੀ ਪੰਜ ਦਰਿਆਵਾਂ ਦੇ, ਚਿੱਟਾ ਪੀ ਪੀ ਮੁੱਕਦੇ ਜਾਂਦੇ ਸੂਰਮੇ ਪੁੱਤਰ ਮਾਵਾਂ ਦੇ। ਵੱਸੋਂ ਬਾਹਰ ਧੀਆਂ ਹੋਈਆਂ ਚੁੰਨੀਆਂ ਸਿਰ ਤੋਂ ਲਹਿ ਗਈਆਂ ਨੇ, ਕੁਝ ਕੁ ਮੁੜ ਕੇ ਘਰ ਨੂੰ ਆ ਗਈ ਕੁਝ ਕੁ ਪੇਕੇ ਰਹਿ ਗਈਆਂ ਨੇ। ਪੱਗ ਸਿਰਾਂ ਤੋਂ ਲਹਿੰਦੀ ਜਾਂਦੀ ਫਿਰ ਤੋਂ ਧਰਨੀ ਪੈਣੀ ਹੈ, ਲੱਗਦਾ ਜੰਗ ਆਜ਼ਾਦੀ ਵਾਲੀ ਫਿਰ ਤੋਂ ਲੜਨੀ ਪੈਣੀ ਹੈ, ਲੱਗਦਾ ਜੰਗ ਆਜ਼ਾਦੀ ਵਾਲੀ ਫਿਰ ਤੋਂ ਲੜਨੀ ਪੈਣੀ ਹੈ। ਅੰਨ੍ਹਾ ਹੋਇਆ ਕਾਨੂੰਨ ਜ਼ਮਾਨੇ ਗਏ ਸ਼ਰਾਫਤ ਦੇ, ਬੇਸ਼ਰਮਾਂ ਨੂੰ ਪੈਣ ਸਰੋਪੇ ਮੁੱਲ ਨਾ ਪੈਣ ਲਿਆਕਤ ਦੇ। ਖੇਡ ਸਾਰੀ ਪੈਸੇ ਦੀ ਚੱਲਦੀ ਲੱਗਦਾ ਰਹਿੰਦਾ ਮੇਲਾ, ਹਾਰ ਗਿਆਂ ਨੂੰ ਅਹੁਦੇ ਮਿਲਦੇ ਤੇ ਜਿੱਤ ਗਿਆਂ ਨੂੰ ਜੇਲ੍ਹਾਂ। ਬਾਜਵਿਆ ਹੁਣ ਕੌਮ ਇਕੱਠੀ ਫਿਰ ਤੋਂ ਕਰਨੀ ਪੈਣੀ ਹੈ, ਲੱਗਦਾ ਜੰਗ ਆਜ਼ਾਦੀ ਵਾਲੀ ਫਿਰ ਤੋਂ ਲੜਨੀ ਪੈਣੀ ਹੈ, ਲੱਗਦਾ ਜੰਗ ਆਜ਼ਾਦੀ ਵਾਲੀ ਫਿਰ ਤੋਂ ਲੜਨੀ ਪੈਣੀ ਹੈ। ਧੰਨਵਾਦ ਦੋਸਤੋ, ਜੇ ਮੇਰੀ ਕਵਿਤਾ ਚੰਗੀ ਲੱਗੀ ਤਾਂ ਪਲੀਜ਼ ਮੈਨੂੰ ਸਪੋਰਟ ਕਰਿਓ। ਇਸੇ ਤਰ੍ਹਾਂ ਮੈਂ ਹੋਰ ਕਵਿਤਾਵਾਂ ਤੁਹਾਡੇ ਸਾਹਮਣੇ ਲੈ ਕੇ ਆਉਂਦਾ ਰਹਾਂਗਾ। ਸੋ ਧੰਨਵਾਦ।